calgary ਦੇ ਵਿੱਚ ਰਿੰਗ ਰੋਡ ਦੇ ਉੱਪਰ ਇੱਕ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਸੈਮੀ ਟਰੱਕ ਜਿਹੜਾ ਟ੍ਰੇਲਰ ਹੈ ਉਹ ਇੱਕ ਕਾਰ ਦੇ ਨਾਲ ਟਕਰਾਉਂਦਾ ਹੈ ਅਤੇ ਉਹ ਉਹ ਜਿਹੜੀ ਕਾਰ ਦੀ ਕਾਰ ਸਵਾਰ ਔਰਤ ਹੈ ਉਹ ਇੱਕ ਪਾਸੇ ਨੂੰ ਉਹਦੀ ਕਾਰ ਖਿਸਕ ਜਾਂਦੀ ਹੈ।
ਹੂੰ ਹੂੰ
ਜਿਹੜਾ ਮੀਡੀਅਨ ਹੈ, ਡਿਵਾਈਡਰ ਜਿਹਨੂੰ ਕਹਿੰਦੇ ਅਸੀਂ, ਉਹਦੇ ਵਿੱਚ ਉਹ ਹੈਗੇ ਨੇ ਅਤੇ ਇੰਨੀ ਦੇਰ ਨੂੰ ਉਹ ਟਰੱਕ ਵਾਲਾ ਉੱਥੋਂ ਨਿਕਲ ਜਾਂਦਾ।
ਜੀ।
ਪਰ ਕੁਛ ਉੱਥੋਂ ਰਾਹਗੀਰ ਹੋਰ ਜਿਹੜੇ ਜਾ ਰਹੇ ਸੀ ਉਹਨਾਂ ਨੇ ਉਹ ਦੇਖ ਕੇ ਰੁਕੇ ਅਤੇ ਹੋਰ ਇੱਕ ਗੱਡੀ ਆਈ ਉੱਥੋਂ ਅਤੇ ਉਹ ਘਬਰਾ ਕੇ ਜਾਂ ਕੁਛ ਕਿਵੇਂ ਸਲਿੱਪ ਹੋ ਕੇ ਜੀ ਉਹ ਉਹਨਾਂ ਦੀ ਗੱਡੀ ਦੇ ਵਿੱਚ ਵੱਜੀ ਅਤੇ ਨਾਲੇ ਉਸ ਔਰਤ 'ਚ ਵੱਜੀ। ਉਸ ਔਰਤ ਦੀ ਮੌਤ ਹੋ ਗਈ ਹਸਪਤਾਲ ਦੇ ਵਿੱਚ ਜਾਂ ਪਹਿਲਾਂ ਹੋ ਗਈ।
ਹੂੰ ਹੂੰ ਹੂੰ
ਅਤੇ ਪੁਲਿਸ ਨੇ ਚਾਰਜ ਕੀਤਾ ਸੀ ਉਸ ਕੇਸ ਦੇ ਵਿੱਚ ਪੰਜਾਬੀ ਮੂਲ ਦਾ ਇੱਕ ਮੁੰਡਾ, ਔਰ ਉਸ ਕੇਸ ਦੇ ਵਿੱਚ ਉਹਨਾਂ ਨੂੰ ਉਹਨਾਂ 'ਤੇ ਹਿੱਟ ਐਂਡ ਰਨ the charge ਲੱਗਾ ਕਿਉਂਕਿ ਉਹ ਉੱਥੋਂ ਮੌਕੇ 'ਤੇ ਰਹੇ ਨਹੀਂ, ਉੱਥੋਂ ਚਲੇ ਗਏ ਸੀ ਅਤੇ ਮੌਤ ਹੋ ਗਈ ਔਰਤ ਦੀ। ਅਤੇ ਗਗਨਪ੍ਰੀਤ ਸਿੰਘ ਛੱਬੀ ਸਾਲ ਜਿਹੜੇ ਨੇ ਉਹਨਾਂ ਨੂੰ ਚਾਰਜ ਕੀਤਾ ਗਿਆ। ਗਗਨਪ੍ਰੀਤ ਸਿੰਘ ਬਾਰੇ ਅਪਡੇਟ ਇਹ ਹੈ ਕਿ ਉਹ ਅਦਾਲਤ ਵਿੱਚ ਪੇਸ਼ ਹੋਏ ਨੇ, ਜ਼ਮਾਨਤ ਉਹਨਾਂ ਨੂੰ ਮਿਲ ਗਈ ਹੈ। ਔਰ ਔਰਤ ਜਿਹੜੀ ਹੈ ਹੈਦਰ ਬ੍ਰੈਂਟ ਨਾਂ ਦੀ ਉਹ ਔਰਤ ਸੀ ਅਤੇ ਇਹ ਸਾਰੀ ਘਟਨਾ ਜਿਹੜੀ ਹੈ ਇਹਦੇ ਕਈ ਗਵਾਹ ਹੈਗੇ ਨੇ। ਹੁਣ ਇਸ ਤੋਂ ਬਾਅਦ ਉਸ ਵਿਅਕਤੀ ਨੂੰ, ਗਗਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ ਅਤੇ ਹੁਣ ਜੱਜ ਐਨ ਬਰਾਊਨ ਨੇ ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਉਹਨਾਂ ਨੂੰ ਦੇ ਦਿੱਤੀ ਹੈ। ਕੰਡੀਸ਼ਨ ਉਹਨਾਂ 'ਤੇ ਲਾ ਦਿੱਤੀ ਹੈ ਕਿ ਉਹਨਾਂ 'ਤੇ ਕਮਰਸ਼ੀਅਲ ਟਰੱਕ ਚਲਾਉਣ ਦਾ ਬੈਨ ਹੈ ਜਿੰਨੀ ਦੇਰ ਤੱਕ ਕੇਸ ਦਾ ਫੈਸਲਾ ਨਹੀਂ ਹੋ ਜਾਂਦਾ, ਅਤੇ ਨਾਲ ਪੰਜ ਸੌ ਪੰਜ ਸੌ ਡਾਲਰ ਜਮ੍ਹਾਂ ਕਰਾਉਣ ਵਾਸਤੇ ਕਿਹਾ ਗਿਆ ਅਤੇ ਇਹ ਕਿਹਾ ਗਿਆ ਕਿ ਭਵਿੱਖ ਦੇ ਵਿੱਚ ਤੁਸੀਂ ਕੋਰਟ ਵਿੱਚ ਤੁਸੀਂ ਅਪੀਅਰੈਂਸ ਹੋਣੀ ਹੈ ਤੁਹਾਡੀ ਅਤੇ ਤੁਸੀਂ ਆਪਣੇ ਘਰ ਹੀ ਰਹਿਣਾ। ਘਰ ਉਹਨਾਂ ਦਾ ਸਸਕੈਚੁਅਨ ਸੂਬੇ ਦੇ ਸਸਕਾਟੂਨ ਸ਼ਹਿਰ ਦੇ ਵਿੱਚ ਹੈ। ਇੱਕ ਕੰਡੀਸ਼ਨ ਉਹਨਾਂ 'ਤੇ ਜਿਹੜੀ ਹੈ ਕਿ ਉਹਨਾਂ ਦਾ ਪਾਸਪੋਰਟ ਜਿਹੜਾ ਜੀ ਉਹ ਉਹਨਾਂ ਨੂੰ ਕਿਹਾ ਗਿਆ ਕਿ ਪਾਸਪੋਰਟ ਤੁਸੀਂ ਆਪਣਾ ਜਮ੍ਹਾਂ ਕਰਵਾ ਦਿਓ। ਸੋ ਉਹ ਪਰ ਉਹਨਾਂ ਦੇ ਜਿਹੜੇ ਵਕੀਲ ਸੀ ਉਹ ਉਹ ਖੁਸ਼ ਨਹੀਂ ਇਸ ਤੋਂ। ਉਹ ਕਹਿੰਦੇ ਨੇ ਕਿ ਇਹਦੇ ਨਾਲ ਇਹ ਇਹ ਕੇਸ ਬੜਾ ਲੰਬਾ ਵੀ ਚੱਲ ਸਕਦਾ ਅਤੇ ਹੋ ਸਕਦਾ ਅਗਲੀ ਪੇਸ਼ੀ ਲਈ ਛੇ ਮਹੀਨੇ ਲੱਗ ਜਾਣ ਅਤੇ ਇਹ ਸਾਡਾ ਜਿਹੜਾ ਮੁਵੱਕਿਲ ਹੈ ਉਨੀ ਦੇਰ ਤੱਕ ਕਿੱਥੇ ਕਿਹੜਾ ਕੰਮ ਕਰੇਗਾ, ਵਿਹਲਾ ਬੈਠਾ ਰਹੇਗਾ, ਟਰੱਕ ਡਰਾਈਵਰ ਹੈ।
ਹੂੰ
ਪਰ ਹਾਲ ਦੀ ਘੜੀ ਜਿਹੜਾ ਹੈ ਉਹ ਉਹਨਾਂ ਨੂੰ ਟਰੱਕ ਚਲਾਉਣ ਤੋਂ ਸਵਰੀਨ ਉਹ ਰੋਕ ਦਿੱਤਾ ਗਿਆ ਹੈ ਜੀ। calgary ਦੇ ਵਿੱਚ ਰਿੰਗ ਰੋਡ ਦੇ ਉੱਪਰ ਇੱਕ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਸੈਮੀ ਟਰੱਕ ਜਿਹੜਾ ਟ੍ਰੇਲਰ ਹੈ ਉਹ ਇੱਕ ਕਾਰ ਦੇ ਨਾਲ ਟਕਰਾਉਂਦਾ ਹੈ ਅਤੇ ਉਹ ਉਹ ਜਿਹੜੀ ਕਾਰ ਦੀ ਕਾਰ ਸਵਾਰ ਔਰਤ ਹੈ ਉਹ ਇੱਕ ਪਾਸੇ ਨੂੰ ਉਹਦੀ ਕਾਰ ਖਿਸਕ ਜਾਂਦੀ ਹੈ।
ਹੂੰ ਹੂੰ
ਜਿਹੜਾ ਮੀਡੀਅਨ ਹੈ, ਡਿਵਾਈਡਰ ਜਿਹਨੂੰ ਕਹਿੰਦੇ ਅਸੀਂ, ਉਹਦੇ ਵਿੱਚ ਉਹ ਹੈਗੇ ਨੇ ਅਤੇ ਇੰਨੀ ਦੇਰ ਨੂੰ ਉਹ ਟਰੱਕ ਵਾਲਾ ਉੱਥੋਂ ਨਿਕਲ ਜਾਂਦਾ।
ਜੀ।
ਪਰ ਕੁਛ ਉੱਥੋਂ ਰਾਹਗੀਰ ਹੋਰ ਜਿਹੜੇ ਜਾ ਰਹੇ ਸੀ ਉਹਨਾਂ ਨੇ ਉਹ ਦੇਖ ਕੇ ਰੁਕੇ ਅਤੇ ਹੋਰ ਇੱਕ ਗੱਡੀ ਆਈ ਉੱਥੋਂ ਅਤੇ ਉਹ ਘਬਰਾ ਕੇ ਜਾਂ ਕੁਛ ਕਿਵੇਂ ਸਲਿੱਪ ਹੋ ਕੇ ਜੀ ਉਹ ਉਹਨਾਂ ਦੀ ਗੱਡੀ ਦੇ ਵਿੱਚ ਵੱਜੀ ਅਤੇ ਨਾਲੇ ਉਸ ਔਰਤ 'ਚ ਵੱਜੀ। ਉਸ ਔਰਤ ਦੀ ਮੌਤ ਹੋ ਗਈ ਹਸਪਤਾਲ ਦੇ ਵਿੱਚ ਜਾਂ ਪਹਿਲਾਂ ਹੋ ਗਈ।
ਹੂੰ ਹੂੰ ਹੂੰ
ਤੇ ਪੁਲਿਸ ਨੇ ਚਾਰਜ ਕੀਤਾ ਸੀ ਉਸ ਕੇਸ ਦੇ ਵਿੱਚ ਪੰਜਾਬੀ ਮੂਲ ਦਾ ਇੱਕ ਮੁੰਡਾ, ਔਰ ਉਸ ਕੇਸ ਦੇ ਵਿੱਚ ਉਹਨਾਂ ਨੂੰ ਉਹਨਾਂ 'ਤੇ ਹਿੱਟ ਐਂਡ ਰਨ the charge ਲੱਗਾ ਕਿਉਂਕਿ ਉਹ ਉੱਥੋਂ ਮੌਕੇ 'ਤੇ ਰਹੇ ਨਹੀਂ, ਉੱਥੋਂ ਚਲੇ ਗਏ ਸੀ ਤੇ ਮੌਤ ਹੋ ਗਈ ਔਰਤ ਦੀ। ਤੇ ਗਗਨਪ੍ਰੀਤ ਸਿੰਘ ਛੱਬੀ ਸਾਲ ਜਿਹੜੇ ਨੇ ਉਹਨਾਂ ਨੂੰ ਚਾਰਜ ਕੀਤਾ ਗਿਆ। ਗਗਨਪ੍ਰੀਤ ਸਿੰਘ ਬਾਰੇ ਅਪਡੇਟ ਇਹ ਹੈ ਕਿ ਉਹ ਅਦਾਲਤ ਵਿੱਚ ਪੇਸ਼ ਹੋਏ ਨੇ, ਜ਼ਮਾਨਤ ਉਹਨਾਂ ਨੂੰ ਮਿਲ ਗਈ ਹੈ। ਔਰ ਔਰਤ ਜਿਹੜੀ ਹੈ ਹੈਦਰ ਬ੍ਰੈਂਟ ਨਾਂ ਦੀ ਉਹ ਔਰਤ ਸੀ ਤੇ ਇਹ ਸਾਰੀ ਘਟਨਾ ਜਿਹੜੀ ਹੈ ਇਹਦੇ ਕਈ ਗਵਾਹ ਹੈਗੇ ਨੇ। ਹੁਣ ਇਸ ਤੋਂ ਬਾਅਦ ਉਸ ਵਿਅਕਤੀ ਨੂੰ ਗਗਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ ਤੇ ਹੁਣ ਜੱਜ ਐਨ ਬਰਾਊਨ ਨੇ ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਉਹਨਾਂ ਨੂੰ ਦੇ ਦਿੱਤੀ ਹੈ। ਕੰਡੀਸ਼ਨ ਉਹਨਾਂ 'ਤੇ ਲਾ ਦਿੱਤੀ ਹੈ ਕਿ ਉਹਨਾਂ 'ਤੇ ਕਮਰਸ਼ੀਅਲ ਟਰੱਕ ਚਲਾਉਣ ਦਾ ਬੈਨ ਹੈ ਜਿੰਨੀ ਦੇਰ ਤੱਕ ਕੇਸ ਦਾ ਫੈਸਲਾ ਨਹੀਂ ਹੋ ਜਾਂਦਾ, ਤੇ ਨਾਲ ਪੰਜ ਸੌ ਪੰਜ ਸੌ ਡਾਲਰ ਜਮ੍ਹਾਂ ਕਰਾਉਣ ਵਾਸਤੇ ਕਿਹਾ ਗਿਆ ਤੇ ਇਹ ਕਿਹਾ ਗਿਆ ਕਿ ਭਵਿੱਖ ਦੇ ਵਿੱਚ ਤੁਸੀਂ ਕੋਰਟ ਵਿੱਚ ਤੁਸੀਂ ਅਪੀਅਰੈਂਸ ਹੋਣੀ ਹੈ ਤੁਹਾਡੀ ਤੇ ਤੁਸੀਂ ਆਪਣੇ ਘਰ ਹੀ ਰਹਿਣਾ। ਘਰ ਉਹਨਾਂ ਦਾ ਸਸਕੈਚੁਅਨ ਸੂਬੇ ਦੇ ਸਸਕਾਟੂਨ ਸ਼ਹਿਰ ਦੇ ਵਿੱਚ ਹੈ। ਇੱਕ ਕੰਡੀਸ਼ਨ ਉਹਨਾਂ 'ਤੇ ਜਿਹੜੀ ਹੈ ਕਿ ਉਹਨਾਂ ਦਾ ਪਾਸਪੋਰਟ ਜਿਹੜਾ ਜੀ ਉਹ ਉਹਨਾਂ ਨੂੰ ਕਿਹਾ ਗਿਆ ਕਿ ਪਾਸਪੋਰਟ ਤੁਸੀਂ ਆਪਣਾ ਜਮ੍ਹਾਂ ਕਰਵਾ ਦਿਓ। ਸੋ ਉਹ ਪਰ ਉਹਨਾਂ ਦੇ ਜਿਹੜੇ ਵਕੀਲ ਸੀ ਉਹ ਉਹ ਖੁਸ਼ ਨਹੀਂ ਇਸ ਤੋਂ। ਉਹ ਕਹਿੰਦੇ ਨੇ ਕਿ ਇਹਦੇ ਨਾਲ ਇਹ ਕੇਸ ਬੜਾ ਲੰਬਾ ਵੀ ਚੱਲ ਸਕਦਾ ਤੇ ਹੋ ਸਕਦਾ ਅਗਲੀ ਪੇਸ਼ੀ ਲਈ ਛੇ ਮਹੀਨੇ ਲੱਗ ਜਾਣ ਤੇ ਇਹ ਸਾਡਾ ਜਿਹੜਾ ਮੁਵੱਕਿਲ ਹੈ ਉਨੀ ਦੇਰ ਤੱਕ ਕਿੱਥੇ ਕਿਹੜਾ ਕੰਮ ਕਰੇਗਾ, ਵਿਹਲਾ ਬੈਠਾ ਰਹੇਗਾ, ਟਰੱਕ ਡਰਾਈਵਰ ਹੈ। ਪਰ ਹਾਲ ਦੀ ਘੜੀ ਜਿਹੜਾ ਹੈ ਉਹ ਉਹਨਾਂ ਨੂੰ ਟਰੱਕ ਚਲਾਉਣ ਤੋਂ ਸਵਰੀਨ ਉਹ ਰੋਕ ਦਿੱਤਾ ਗਿਆ ਹੈ ਜੀ।